ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਆਪਾਂ ਸ਼ਾਮ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਪਵਿੱਤਰ ਹਜ਼ੂਰੀ 'ਚ ਇਕੱਠੇ ਹੋਏ ਹਾਂ। ਅੱਜ ਆਪਾਂ ਸਭ ਸਭ ਖੁਦਾ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਸੱਚਮੁੱਚ ਖੁਦਾ ਨੇ ਅੱਜ ਦਾ ਦਿਨ ਸਾਨੂੰ ਵਿਖਾਇਆ ਔਰ ਸਾਡੇ ਸਭ ਦੇ ਉੱਤੇ ਆਪਣੀ ਕਿਰਪਾ ਕੀਤੀ, ਆਪਣੀ ਰਹਿਮ ਦੀ ਨਜ਼ਰ, ਆਪਣੀ ਆਸ਼ੀਸ਼ ਦੇ ਨਾਲ ਸਾਨੂੰ ਬਲੈਸ ਕੀਤਾ ਔਰ ਉਸ ਖੁਦਾ ਨੇ ਸਾਨੂੰ ਕਿਸੇ ਚੀਜ਼ ਦੀ ਥੋੜ ਨਾ ਰਹਿਣ ਦਿੱਤੀ। ਉਹ ਅਤਿ ਮਹਾਨ, ਦਇਆ ਕਰਨ ਵਾਲਾ ਔਰ ਪਵਿੱਤਰ ਪਰਮੇਸ਼ਰ ਆ ਔਰ ਉਹਦੀ ਕਿਰਪਾ ਸਦਾ ਦੀ ਆ ਔਰ ਉਹ ਪਰਮੇਸ਼ਰ ਰੋਜ਼ ਦਿਹਾੜੇ ਸਾਡੇ ਲਈ ਆਪਣੇ ਸ਼ਿਫਾ ਅਤੇ ਛੁਟਕਾਰੇ ਦੇ ਵਚਨ ਲੈ ਕੇ ਆਉਂਦਾ ਹੈ। ਹਰ ਰੋਜ਼ ਵਚਨ ਸਾਨੂੰ ਹਿੰਮਤ ਅਤੇ ਤਾਕਤ ਦਿੰਦੇ ਨੇ। ਉਮੀਦ ਕਰਦੇ ਹਾਂ ਤੁਸੀਂ ਰੋਜ਼ ਹੀ ਪਰਮੇਸ਼ਰ ਦੇ ਵਚਨ 'ਚ ਵੱਧਦੇ ਹੋ, ਖੁਦਾ ਦੀ ਮਹਿਮਾ ਨੂੰ ਵੇਖਦੇ ਹੋ ਤੇ ਆਪਣੀ ਜ਼ਿੰਦਗੀ 'ਚ ਮਹਿਸੂਸ ਕਰਦੇ ਹੋ। ਉਮੀਦ ਕਰਦੇ ਹਾਂ ਕਿ ਖੁਦਾ ਤੁਹਾਡੇ ਨਾਲ ਆ, ਉਹ ਤੁਹਾਡੀਆਂ ਚਿੰਤਾਵਾਂ, ਪਰੇਸ਼ਾਨੀਆਂ ਨੂੰ ਉਠਾਉਣ ਵਾਲਾ ਤੇ ਤੁਹਾਨੂੰ ਬਰਕਤ ਦੇਣ ਵਾਲਾ ਖੁਦਾ ਆ। ਅਸੀਂ ਸਭ ਹੀ ਖੁਦਾ ਦੇ ਵਿੱਚ ਬਹੁਤਾਇਤ ਦੇ ਨਾਲ ਵਧੀਏ, ਫੈਲੀਏ ਅਤੇ ਖੁਦਾ ਦੇ ਨਾਮ ਦੇ ਵਿੱਚ ਅਸੀਂ ਆਪਣੀ ਆਸ਼ੀਸ਼ ਨੂੰ ਪ੍ਰਾਪਤ ਕਰੀਏ, ਕਿਉਂਕਿ ਸੱਚਮੁੱਚ ਸਾਡਾ ਪਰਮੇਸ਼ਰ ਅਤਿ ਮਹਾਨ ਅਤੇ ਦਇਆ ਕਰਨ ਵਾਲਾ ਖੁਦਾ ਹੈ। ਅਸੀਂ ਵਚਨਾਂ ਨੂੰ ਸੁਣਨਾ ਹੈ ਤੇ ਬਹੁਤੇ ਲੋਕਾਂ ਤੱਕ ਸ਼ੇਅਰ ਕਰਨਾ ਤਾਂ ਕਿ ਹੋਰ ਵੀ ਬਹੁਤ ਸਾਰੇ ਲੋਕ ਖੁਦਾ ਦੇ ਇਹਨਾਂ ਵਚਨਾਂ ਤੋਂ ਆਪਣੀ ਆਸ਼ੀਸ਼ ਨੂੰ ਪਾਉਣ। ਵਚਨ 'ਚ ਜਾਣ ਤੋਂ ਪਹਿਲਾਂ ਇੱਕ ਜ਼ਰੂਰੀ ਅਨਾਉਂਸਮੈਂਟ ਹੈ ਕਿ ਮੈਂ ਅੱਜ ਤੋਂ ਹੀ ਲੈ ਕੇ 8 ਤਰੀਕ ਤੱਕ ਘਰ ਤੋਂ ਬਾਹਰ ਜਾਣਾ ਹੈ ਆਪਣੇ ਕਿਸੇ ਜ਼ਰੂਰੀ ਕੰਮ ਦੇ ਲਈ। ਸੋ ਓਨੇ ਦਿਨ ਤੱਕ ਕਾਲਸ ਜਿਹੜੀਆਂ ਹੈਗੀਆਂ ਨੇ ਮੁਸਕਾਨ ਸਿਸਟਰ ਉਠਾਉਣਗੇ। ਅੱਜ ਤੋਂ ਹੀ ਲੈ ਕੇ, ਯਾਨੀ ਕਿ 4 ਤਰੀਕ ਤੋਂ ਲੈ ਕੇ 8 ਤਰੀਕ ਤੱਕ WhatsApp message ਤੇ ਪ੍ਰੇਅਰ ਰਿਕੁਐਸਟ ਨਾ ਭੇਜੀ ਜਾਵੇ ਕਿਰਪਾ ਕਰਕੇ, ਕਿਉਂਕਿ ਮੈਂ ਇੰਨੇ ਦਿਨ ਤੱਕ ਘਰੋਂ ਬਾਹਰ ਹੋਣਾ ਹੈ ਔਰ ਮੇਰਾ ਟਾਈਮ ਨਹੀਂ ਲੱਗੇਗਾ WhatsApp message check ਕਰਨ ਦਾ। ਸੋ ਤੁਸੀਂ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਉਹਨਾਂ ਤੋਂ ਪ੍ਰੇਅਰ ਕਰਵਾ ਸਕਦੇ ਹੋ। ਇਨ ਕੇਸ ਅਗਰ ਉਹ ਤੁਹਾਡੀ ਕਾਲ 15 ਮਿੰਟ ਹੋ ਗਏ, 20 ਮਿੰਟ ਹੋ ਗਏ, ਤੁਹਾਡੀ ਕਾਲ ਬੈਕ ਨਹੀਂ ਆਈ, ਤਾਂ ਤੁਸੀਂ ਉਹਨਾਂ ਨੂੰ ਖੁਦ ਕਾਲ ਕਰ ਲੈਣਾ, ਕਿਉਂਕਿ ਉਹ ਕਿਸੇ ਨੂੰ ਬੈਕ ਕਾਲ ਨਹੀਂ ਕਰਨਗੇ, ਤੁਹਾਨੂੰ ਕਾਲ ਖੁਦ ਕਰਨੀ ਪਵੇਗੀ। ਸੋ ਤੁਸੀਂ ਉਹਨਾਂ ਤੋਂ ਆਪਣੀ ਪ੍ਰੇਅਰ ਕਰਵਾ ਸਕਦੇ ਹੋ। ਕਾਲ ਬੈਕ ਤੁਹਾਨੂੰ ਖੁਦ ਕਰਨਾ ਪਏਗਾ, ਤੁਹਾਨੂੰ ਬੈਕ ਕਾਲ ਨਹੀਂ ਆਏਗੀ। ਔਰ 4 ਤੋਂ ਲੈ ਕੇ 8 ਤੱਕ ਤੁਸੀਂ WhatsApp ਤੇ ਮੈਸੇਜ ਨਾ ਕਰਨਾ ਪਲੀਜ਼, ਮੇਰੇ ਕੋਲ ਸੱਚੀ ਸਮਾਂ ਨਹੀਂ ਹੋਏਗਾ। ਮੈਂ ਬਾਹਰ ਜਾ ਰਹੀ ਹਾਂ, ਈਵਨ ਮਾਰਕੀਟਿੰਗ ਸ਼ਾਪਿੰਗ ਦੇ ਲਈ ਜਾ ਰਹੀ ਹਾਂ ਕੁੱਲ ਮਿਲਾ ਕੇ। ਔਰ ਤੁਸੀਂ ਕੋਆਪਰੇਟ ਕਰਨਾ, ਪ੍ਰੇਅਰ ਟਾਈਮ ਟੂ ਟਾਈਮ ਆਉਂਦੀਆਂ ਰਹਿਣਗੀਆਂ। ਕਦੇ ਕਦੇ ਹੋ ਸਕਦਾ ਬਾਜ਼ਾਰ ਹੋਣ ਕਰਕੇ ਮੇਰਾ ਪ੍ਰੇਅਰ ਦਾ ਟਾਈਮ ਅੱਗੇ ਪਿੱਛੇ ਹੋ ਜਾਵੇ, ਪਰ ਮੈਂ ਪ੍ਰੇਅਰ ਜ਼ਰੂਰ ਪੋਸਟ ਕਰਾਂਗੀ। ਆਪ ਸਭ ਨੇ ਪ੍ਰੇਅਰ ਵਿੱਚ ਜ਼ਰੂਰ ਬਣੇ ਰਹਿਣਾ। ਸੋ ਆਓ ਅੱਜ ਸ਼ਾਮ ਦੇ ਵਚਨ ਦੇ ਵੱਲ ਵਧਦੇ ਹਾਂ। ਅੱਜ ਸ਼ਾਮ ਦਾ ਵਚਨ ਜ਼ਬੂਰ 46, ਉਹਦੀ 8 ਔਰ 9 ਨੰਬਰ ਆਇਤ। ਆਓ ਯਹੋਵਾ ਦੇ ਕੰਮਾਂ ਨੂੰ ਵੇਖੋ, ਜਿਸ ਨੇ ਧਰਤੀ ਉੱਤੇ ਤਬਾਹੀਆਂ ਮਚਾਈਆਂ ਹਨ। ਉਹ ਧਰਤੀ ਦੇ ਬੰਨਿਆਂ ਤੱਕ ਲੜਾਈਆਂ ਨੂੰ ਮੁਕਾ ਦਿੰਦਾ ਹੈ। ਉਹ ਧਨੁੱਖ ਨੂੰ ਭੰਨ ਸੁੱਟਦਾ ਹੈ ਅਤੇ ਬਰਛੀ ਦੇ ਟੋਟੇ-ਟੋਟੇ ਕਰ ਦਿੰਦਾ ਹੈ। ਉਹ ਰਥਾਂ ਨੂੰ ਅੱਗ ਨਾਲ ਸਾੜ ਸੁੱਟਦਾ ਹੈ। ਹਾਲੇਲੂਇਆ। ਅੱਜ ਦਾ ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ ਹੈ? ਵਚਨ ਦੇ ਵਿੱਚ ਲਿਖਿਆ, ਯਹੋਵਾ ਦੇ ਕੰਮਾਂ ਨੂੰ ਵੇਖੋ ਕਿ ਉਹਨੇ ਧਰਤੀ ਤੇ ਤਬਾਹੀਆਂ ਮਚਾਈਆਂ ਨੇ। ਹੁਣ ਇਹਨੂੰ ਅਸੀਂ ਦੋ ਤਰੀਕੇ ਨਾਲ ਲੈ ਸਕਦੇ ਹਾਂ। ਪਹਿਲੀਆਂ ਤਬਾਹੀਆਂ ਉਹਨੇ ਮਚਾਈਆਂ ਨੇ ਗੈਰ ਕੌਮਾਂ ਦੇ ਵਿੱਚ, ਜਦੋਂ ਉਹ ਆਪਣੇ ਲੋਕਾਂ ਦੇ ਵਿੱਚ ਅਦਭੁਤ ਰੀਤੀ ਨਾਲ ਵੱਡੇ ਕੰਮ ਕਰਦਾ ਆ, ਤਾਂ ਉਹਨਾਂ ਦੇ ਦਿਲਾਂ 'ਚ ਇੱਕ ਹਲਚਲ ਮੱਚ ਜਾਂਦੀ ਆ ਕਿ ਇੱਦਾਂ ਕਿਵੇਂ ਹੋ ਸਕਦਾ ਆ, ਇਹ ਹੋ ਹੀ ਨਹੀਂ ਸਕਦਾ। ਉਹ ਲੋਕ ਇਸ ਚੀਜ਼ ਤੋਂ ਅਚਰਜ ਮੰਨਦੇ ਨੇ ਔਰ ਉਹਨਾਂ ਨੂੰ ਵਿਸ਼ਵਾਸ ਹੀ ਨਹੀਂ ਹੁੰਦਾ ਇਸ ਚੀਜ਼ ਦਾ ਕਿ ਐਸਾ ਵੀ ਹੋ ਸਕਦਾ ਹੈ। ਸੋ ਕਲਾਮ ਦੇ ਵਿੱਚ ਲਿਖਿਆ ਕਿ ਯਹੋਵਾ ਨੇ ਧਰਤੀ ਉੱਤੇ ਤਬਾਹੀਆਂ ਮਚਾਈਆਂ ਨੇ। ਸੱਚਮੁੱਚ ਉਹਨੇ ਵਾਫਰ ਹੀ ਆਪਣੇ ਲੋਕਾਂ ਦੇ ਉੱਤੇ ਵਾਫਰ ਹੀ ਵਰ੍ਹਾ ਦਿੱਤੀ ਆ ਆਪਣੀ ਆਸ਼ੀਸ਼, ਆਪਣੀ ਬਰਕਤ, ਅਤੇ ਉਹਦੇ ਅਦਭੁਤ ਰੀਤੀ ਨਾਲ ਹੋਣ ਵਾਲੇ ਕੰਮ ਇੰਨੇ ਕੁ ਵਾਫਰ ਹੋ ਗਏ ਨੇ ਕਿ ਲੋਕ ਉਸ ਤੋਂ ਵੇਖ ਕੇ ਹੈਰਾਨ ਹੁੰਦੇ ਤੇ ਉਹਨਾਂ ਦੇ ਦਿਲਾਂ 'ਚ ਇੱਕ ਹਲਚਲ ਮੱਚ ਜਾਂਦੀ ਹੈ ਕਿ ਇੱਦਾਂ ਕਿਵੇਂ ਹੋ ਗਿਆ।
ਸੋ ਇਹ ਰਿਐਲਿਟੀ ਹੈ ਕਿ ਖੁਦਾ ਨੇ ਸੱਚਮੁੱਚ ਧਰਤੀ ਦੇ ਉੱਤੇ ਆਪਣੀਆਂ ਆਸ਼ੀਸ਼ਾਂ ਦੇ ਨਾਲ ਤਬਾਹੀਆਂ ਮਚਾਏ ਨੇ ਔਰ ਇੱਕ ਤਬਾਹੀ ਹੁੰਦੀ ਹੈ ਨਾਸ਼ ਕਰਨ ਵਾਲੀ। ਸੋ ਜਿੱਦਾਂ ਅਸੀਂ ਦੇਖਦੇ ਹਾਂ ਕਿ ਜਦ ਕੌਮ ਪਰਮੇਸ਼ਰ ਦੇ ਖਿਲਾਫ ਹੁੰਦੀ ਹੈ ਤਾਂ ਉਹਨਾਂ ਦੇ ਉੱਤੇ ਖੁਦਾ ਦਾ ਕ੍ਰੋਧ ਭੜਕਦਾ ਹੈ। ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਪਰਮੇਸ਼ਰ ਦੇ ਖਿਲਾਫ ਗੱਲਾਂ ਕੀਤੀਆਂ, ਪਰਮੇਸ਼ਰ ਦੇ ਖਿਲਾਫ ਪਾਪ ਕੀਤੇ, ਪ੍ਰਭੂ ਦੇ ਖਿਲਾਫ ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਦੇ ਦੁਆਰਾ ਐਸੇ ਗੁਨਾਹ ਕੀਤੇ ਜਿਹੜੇ ਬਖਸ਼ਣਯੋਗ ਨਹੀਂ ਸੀ। ਔਰ ਅਸੀਂ ਦੇਖਦੇ ਹਾਂ ਅਲੱਗ-ਅਲੱਗ ਤਰੀਕੇ ਨਾਲ ਖੁਦਾ ਦਾ ਕ੍ਰੋਧ ਆਉਂਦਾ। ਕਦੇ ਕਿਸੇ ਜਗ੍ਹਾ ਅੱਗ ਲੱਗ ਜਾਂਦੀ ਆ, ਕਦੇ ਕਿਸੇ ਜਗ੍ਹਾ ਪਾਣੀ ਆ ਜਾਂਦਾ ਆ, ਕੋਈ ਜਗ੍ਹਾ ਪਾਣੀ 'ਚ ਹੀ ਵਹਿ ਜਾਂਦੀ ਆ, ਕੋਈ ਜਗ੍ਹਾ ਸੋਕੇ 'ਚ ਹੀ ਵਹਿ ਜਾਂਦੀ ਆ। ਸੋ ਕੁਦਰਤੀ ਆਫਤਾਂ ਦੇ ਰੂਪ 'ਚ ਆਉਣ ਵਾਲੀਆਂ ਸਾਰੀਆਂ ਤਬਾਹੀਆਂ ਉਹ ਖੁਦਾ ਦੇ ਵੱਲੋਂ ਆ। ਸੋ ਪਰਮੇਸ਼ਰ ਆਪਣੇ ਕ੍ਰੋਧ ਦੇ ਨਾਲ ਵੀ ਕੌਮਾਂ ਨੂੰ ਤਬਾਹ ਕਰਦਾ ਆ। ਜਿੱਦਾਂ ਅਸੀਂ ਦੇਖਦੇ ਹਾਂ, ਇਜ਼ਰਾਈਲ ਨੂੰ ਉਹਨੇ ਬਚਾਉਣ ਦੇ ਲਈ ਮਿਸਰ ਵਿੱਚ ਤਬਾਹੀ ਮਚਾਈ। ਜਦ ਲੂਤ ਦਾ ਪੂਰਾ ਦੇਸ਼ ਜਿੱਥੇ ਉਹ ਰਹਿ ਰਿਹਾ ਸੀ, ਉਹਦਾ ਪੂਰਾ ਨਗਰ ਪਾਪ 'ਚ ਵਸ ਗਿਆ ਸੀ ਔਰ ਕਹਿ ਸਕਦੇ ਪਾਪੀ ਹੀ ਹੋ ਗਿਆ ਸੀ, ਪੂਰਾ ਭ੍ਰਿਸ਼ਟ ਹੀ ਹੋ ਗਿਆ ਸੀ। ਉੱਥੇ ਉਹਨੇ ਲੂਤ ਦੇ ਉਸ ਜਗ੍ਹਾ ਤੇ ਉੱਤੇ ਉਹਨਾਂ ਦੇ ਪਿੰਡ, ਉਹਨਾਂ ਦੇ ਨਗਰ, ਉਹਨਾਂ ਦੇ ਸ਼ਹਿਰ ਦੇ ਵਿੱਚ ਤਬਾਹੀ ਮਚਾਈ। ਆਦਮ ਦਾ ਪੂਰਾ ਵੰਸ਼ ਜਿਹੜਾ ਸੀਗਾ ਉਹ ਪਾਪ 'ਚ ਪੈ ਗਿਆ ਸੀ। ਉਹਨੇ ਨੂਹ ਨੂੰ ਬਚਾ ਕੇ ਬਾਕੀ ਪੂਰੀ ਧਰਤੀ ਦੇ ਉੱਤੇ ਉਹਨੇ ਤਬਾਹੀ ਮਚਾਈ। ਸੋ ਉਹਦੇ ਕ੍ਰੋਧ ਦੇ ਨਾਲ ਵੀ ਤਬਾਹੀ ਆ ਅਤੇ ਉਹਦੀ ਆਸ਼ੀਸ਼ਾਂ ਦੇ ਨਾਲ ਵੀ ਤਬਾਹੀ ਆ। ਹੁਣ ਦੇਖਣਾ ਅਸੀਂ ਹੈ ਕਿ ਸਾਡੀ ਜ਼ਿੰਦਗੀ 'ਚ ਖੁਦਾ ਦੀ ਤਬਾਹੀ ਕਿਹੜੀ ਹੈ, ਕਿ ਖੁਦਾ ਸਾਡੇ ਰੋਗਾਂ ਨੂੰ ਨਾਸ਼ ਕਰਦਾ ਪਿਆ ਆ ਖੁਸ਼ੀਆਂ ਦੇ ਕੇ, ਜਾਂ ਫਿਰ ਸਾਨੂੰ ਨਾਸ਼ ਕਰ ਰਿਹਾ ਸਾਨੂੰ ਸਜ਼ਾ ਦੇ ਕੇ। ਜਿਨ੍ਹਾਂ ਦੇ ਕੰਮ ਅੱਛੇ ਨੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਦੇ ਦੁੱਖਾਂ ਦੀ ਤਬਾਹੀ ਹੋਵੇਗੀ, ਪਰ ਖੁਸ਼ੀਆਂ ਦੀ ਆਸ਼ੀਸ਼ ਹੋਵੇਗੀ। ਪਰ ਜਿਨ੍ਹਾਂ ਦੇ ਕੰਮ ਬੁਰੇ ਨੇ ਉਹਨਾਂ ਦੀ ਜ਼ਿੰਦਗੀ ਹੀ ਤਬਾਹ ਹੋ ਜਾਵੇਗੀ। ਇਸ ਕਰਕੇ ਫਸਟਲੀ ਆਪਣੀ ਜ਼ਿੰਦਗੀ ਦਾ ਸੁਧਾਰ ਕਰੋ। ਅਗਰ ਸਾਡੇ ਤੇ ਰੋਗ ਆ, ਵਿਪਤਾਵਾਂ ਨੇ, ਵਾਰ-ਵਾਰ ਪ੍ਰੀਖਿਆਵਾਂ ਪੈਂਦੀਆਂ ਨੇ, ਉਸ ਕਰਕੇ ਸਾਡੀ ਜ਼ਿੰਦਗੀ 'ਚ ਅਗਰ ਤਬਾਹੀ ਆ ਤਾਂ ਸਾਨੂੰ ਚਾਹੀਦਾ ਕਿ ਅਸੀਂ ਖੁਦਾਵੰਦ ਦੇ ਨਾਮ ਦੇ ਵਿੱਚ ਬਲੈਸ ਕੀਤੇ ਜਾਈਏ, ਆਸ਼ੀਸ਼ ਨੂੰ ਪਾਈਏ ਔਰ ਬਦਲ ਲਈਏ ਆਪਣੇ ਆਪ ਨੂੰ, ਆਪਣੇ ਆਪ ਦੇ ਸੁਭਾਅ ਨੂੰ ਬਦਲੋ। ਫਸਟ ਆਫ ਆਲ ਇਹੀ ਹੈਗਾ ਕਿ ਕੋਈ ਚੰਗਾ, ਕੋਈ ਬੁਰਾ, ਕੋਈ ਪਾਪੀ, ਕੋਈ ਧਰਮੀ, ਹਰ ਇੱਕ ਜਣਾ ਆਪਣੇ ਆਪ ਦੀ ਪਰਖ ਕਰੇ ਕਿ ਆਪਣੇ ਆਪ ਨੂੰ ਖੁਦਾ ਦੇ ਕ੍ਰੋਧ ਵਾਲੀ ਤਬਾਹੀ ਤੋਂ ਬਚਾਉਣ ਦੇ ਲਈ ਧਾਰਮਿਕਤਾ ਦੇ ਵੱਲ ਵਧੀਏ ਅਤੇ ਆਪਣੇ ਆਪ ਨੂੰ ਪਰਮੇਸ਼ਰ ਦੇ ਯੋਗ ਠਹਿਰਾਈਏ। ਔਰ ਕਹਿੰਦਾ ਉਹ ਧਰਤੀ ਦੇ ਬੰਨਿਆਂ ਤੱਕ ਲੜਾਈਆਂ ਨੂੰ ਮੁਕਾ ਸੁੱਟਦਾ, ਕੌਮ ਕੌਮ ਤੇ ਚੜ੍ਹਾਈ ਕਰਦੀ ਆ, ਪਾਤਸ਼ਾਹੀ ਪਾਤਸ਼ਾਹੀ ਦੇ ਉੱਤੇ। ਇਸ ਕਰਕੇ ਖੁਦਾ ਦੇ ਲੋਕ ਜਿਹੜੇ ਆ ਉਹ ਸੁਪਰ ਬਲੈਸ ਹੋਣਗੇ, ਪਰ ਉਦੋਂ ਜਦ ਪਰਮੇਸ਼ਰ ਦੇ ਉੱਤੇ ਉਹਨਾਂ ਦਾ ਪੂਰਾ ਪੂਰਾ ਭਰੋਸਾ ਹੋਵੇਗਾ, ਉਦੋਂ ਜਦ ਖੁਦਾ ਉਹਨਾਂ ਵੱਲ ਤੱਕੇਗਾ ਅਤੇ ਉਹ ਸ਼ਰਮਿੰਦਾ ਨਾ ਹੋਣਗੇ। ਜਦ ਪਰਮੇਸ਼ਰ ਸਾਡੇ ਵੱਲ ਦੇਖੇਗਾ ਨਾ ਔਰ ਉਹ ਪਰਮੇਸ਼ਰ ਸਾਡੀ ਮਦਦ ਕਰੇਗਾ, ਤਾਂ ਸੱਚਮੁੱਚ ਕੌਮਾਂ ਦੇ ਦਿਲਾਂ 'ਚ ਆਪੇ ਹਲਚਲ ਅਤੇ ਤਬਾਹੀ ਮੱਚ ਜਾਣੀ ਆ। ਔਰ ਪਰ ਅਸੀਂ ਦੇਖਦੇ ਹਾਂ ਬਹੁਤ ਸਾਰੇ ਮਸੀਹ ਵਿਰੋਧੀ ਲੋਕ ਸੀਗੇ। ਵਚਨ 'ਚ ਲਿਖਿਆ ਉਹ ਧਰਤੀ ਦੇ ਬੰਨਿਆਂ ਤੱਕ ਲੜਾਈਆਂ ਨੂੰ ਮੁਕਾ ਦਿੰਦਾ। ਕਿੰਨੀਆਂ ਹੀ ਐਸੀਆਂ ਗਵਾਹੀਆਂ ਨੇ, ਇੰਟਰਨੈਟ ਭਰਿਆ ਪਿਆ ਆ ਕਿ ਪਹਿਲਾਂ ਅਸੀਂ ਮਸੀਹ ਵਿਰੋਧੀ ਸੀ, ਮਸੀਹ ਦੇ ਲੋਕਾਂ ਨੂੰ ਕੁੱਟਦੇ ਮਾਰਦੇ ਸੀ ਜਾਂ ਫਿਰ ਉਹਨਾਂ ਤੋਂ ਠੱਠਾ ਕਰਦੇ ਸੀ, ਘਿਣ ਕਰਦੇ ਸੀ, ਪਰ ਅੱਜ ਉਹ ਖੁਦ ਖੁਦਾ ਦੇ ਨਾਮ ਨੂੰ ਲੈਣ ਵਾਲੇ ਆ। ਸੋ ਕੌਮਾਂ ਦੇ ਵਿੱਚ ਲੜਾਈ ਕਿਸ ਚੀਜ਼ ਤੋਂ ਹੁੰਦੀ ਹੈ ਕਿ ਇਹ ਮਸੀਹ ਨੂੰ ਕਿਉਂ ਮੰਨਦੇ ਆ? ਪਰ ਖੁਦਾ ਉਹਨਾਂ ਦੀ ਇਸ ਲੜਾਈ ਨੂੰ ਮੁਕਾ ਕੇ ਉਹਨਾਂ ਦੀ ਜ਼ਿੰਦਗੀ ਦੇ ਲਈ ਇੱਕ ਨਵੀਂ ਮਿਸਾਲ ਖੜ੍ਹੀ ਕਰਦਾ ਆ।
ਔਰ ਉਹਨਾਂ ਨੂੰ ਕਹਿੰਦਾ ਕਿ ਮੈਂ ਯਹੋਵਾ ਤੁਹਾਡਾ ਪਰਮੇਸ਼ਰ ਹਾਂ। ਜਿੱਦਾਂ ਪੌਲੁਸ ਦੇ ਮਨ ਨੂੰ ਪਰਮੇਸ਼ਰ ਨੇ ਬਦਲਿਆ ਕਿ ਉਹ ਪਰਮੇਸ਼ਰ ਦੇ ਹੀ ਖਿਲਾਫ ਸੀ ਤੇ ਖੁਦਾ ਨੇ ਉਹਨੂੰ ਦੱਸਿਆ ਕਿ ਮੈਂ ਸਿਰਫ ਉਹਨਾਂ ਦਾ ਹੀ ਨਹੀਂ ਜਿਨ੍ਹਾਂ ਨੂੰ ਤੂੰ ਕੁੱਟ ਮਾਰ ਰਿਹਾ ਆ, ਪਰ ਮੈਂ ਤੇਰਾ ਵੀ ਪਰਮੇਸ਼ਰ ਹਾਂ। ਤੇ ਜਦ ਯਹੋਵਾ ਸਾਡਾ ਵੀ ਪਰਮੇਸ਼ਰ ਆ, ਤਾਂ ਫਿਰ ਸਾਨੂੰ ਚਾਹੀਦਾ ਕਿ ਅਸੀਂ ਆਪਣੇ ਪਰਮੇਸ਼ਰ ਦੇ ਵਿੱਚ ਬਹੁਤਾਇਤ ਨਾਲ ਵਧੀਏ, ਭਾਵੇਂ ਵਿਰੋਧੀ ਆ, ਭਾਵੇਂ ਕੋਈ ਵੀ ਆ। ਖੁਦਾ ਨੂੰ ਕੋਈ ਮੰਨੇ ਨਾ ਮੰਨੇ, ਪਰ ਖੁਦਾ ਸਭ ਨੂੰ ਮੰਨਦਾ ਆ ਕਿ ਮੇਰਾ ਹੀ ਆ। ਸੋ ਖੁਦਾ ਉਹਨਾਂ ਦੇ ਉੱਤੇ ਆਪਣੇ ਸੱਚ ਨੂੰ ਜ਼ਾਹਿਰ ਵੀ ਕਰਦਾ ਆ ਤੇ ਉਹ ਲੋਕ ਘੁਟਨੇ ਵੀ ਟੇਕਦੇ ਆ, ਤੌਬਾ ਵੀ ਕਰਦੇ ਆ ਤੇ ਉਸੇ ਮਸੀਹ ਨੂੰ ਜਿਹਨੂੰ ਠੱਠਾ ਕਰਦੇ ਸੀ, ਉਸੇ ਮਸੀਹ ਦੇ ਜੈਕਾਰੇ ਲਾਉਣ ਵਾਲੇ ਹੋ ਜਾਂਦੇ ਆ। ਸੋ ਖੁਦਾ ਹਰ ਇੱਕ ਕੰਮ ਨੂੰ ਬਦਲ ਦਿੰਦਾ, ਖੁਦਾ ਪਾਸਾ ਪਲਟਣ ਦੀ ਤਾਕਤ ਰੱਖਦਾ ਆ, ਕੌਮਾਂ ਤੇ ਤਖਤੇ ਪਲਟਣ ਦੀ ਤਾਕਤ ਰੱਖਦਾ ਔਰ ਉਹ ਐਸਾ ਕਰਦਾ ਆ। ਵਚਨ 'ਚ ਲਿਖਿਆ, ਉਹ ਧਨੁੱਖ ਨੂੰ ਭੰਨ ਸੁੱਟਦਾ ਤੇ ਬਰਛੀ ਦੇ ਟੋਟੇ ਟੋਟੇ ਕਰ ਦਿੰਦਾ। ਮਤਲਬ ਕਹਿੰਦਾ ਉਹ ਹਥਿਆਰ ਜਿਹੜੇ ਤੁਹਾਡੇ ਖਿਲਾਫ ਉੱਠਣਗੇ, ਉਹ ਨਿਕੰਮੇ ਹੋ ਜਾਣਗੇ। ਤੁਸੀਂ ਕਹਿੰਦਾ ਬਿਨਾਂ ਹਥਿਆਰ ਦੇ ਵੀ ਖੜ੍ਹੇ ਹੋਵੋਗੇ ਨਾ, ਤੁਹਾਡੇ ਲਈ ਕੋਈ ਤਲਵਾਰਾਂ ਲੈ ਕੇ ਵੀ ਆ ਜਾਏਗਾ, ਉਹਨਾਂ ਦੀਆਂ ਤਲਵਾਰਾਂ ਤੁਹਾਡੇ ਤੇ ਵਾਰ ਨਹੀਂ ਕਰ ਸਕਣਗੀਆਂ। ਖੁਦਾ ਐਸਾ ਕੰਮ ਕਰੇਗਾ, ਉਹਨਾਂ ਦੇ ਹਥਿਆਰ ਨਿਕੰਮੇ ਪੈ ਜਾਣਗੇ। ਖੁਦਾ ਐਸਾ ਕੰਮ ਜ਼ਰੂਰ ਕਰੇਗਾ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਅਦਭੁਤ ਰੀਤੀ ਦੇ ਨਾਲ ਕਾਰਿਆ ਕਰੂਗਾ। ਖੁਦਾ ਉਹਨਾਂ ਦੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੂਗਾ। ਪਰਮੇਸ਼ਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਨੂੰ ਇਸ ਕਦਰ ਪ੍ਰੈਜ਼ੈਂਟ ਕਰੂਗਾ ਕਿ ਉਹ ਆਪਣੀ ਜ਼ਿੰਦਗੀ 'ਚ ਖੁਦਾ ਨੂੰ ਕਬੂਲ ਵੀ ਕਰਨਗੇ ਔਰ ਅਗਰ ਸਾਡੇ ਕੋਈ ਵੈਰੀ ਨੇ, ਉਹ ਸਭ ਸ਼ਰਮਿੰਦਾ ਵੀ ਹੋਣਗੇ। ਸੋ ਜਿੰਨੇ ਖੁਦਾ ਦੇ ਨਾਮ ਨੂੰ ਲੈਣ ਵਾਲੇ, ਵਿਸ਼ਵਾਸ ਕਰਨ ਵਾਲੇ, ਪਰਮੇਸ਼ਰ ਦੇ ਰਾਜ ਵਿੱਚ ਵਧਣ ਵਾਲੇ, ਖੁਦਾ ਦੀ ਮਹਿਮਾ ਨੂੰ ਕਰਨ ਵਾਲੇ ਪਰਮੇਸ਼ਰ ਦੇ ਪਿਆਰੇ ਲੋਕ ਨੇ, ਉਹ ਸਭ ਹੀ ਖੁਦਾ ਦੇ ਵਿੱਚ ਸੁਪਰ ਬਲੈਸ ਕੀਤੇ ਜਾਣਗੇ। ਉਹਨਾਂ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਕੀਤੀਆਂ ਜਾਣਗੀਆਂ। ਅਗਰ ਉਹਨਾਂ ਦੇ ਕੋਈ ਵਿਰੋਧੀ ਵੀ ਹੈਗੇ ਆ ਤਾਂ ਉਹ ਵਿਰੋਧੀ ਦੂਰ ਕੀਤੇ ਜਾਣਗੇ। ਜੋ ਖੁਦਾ ਦੇ ਨਾਮ ਨੂੰ ਲੈਂਦੇ ਨੇ, ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਦੇ ਆ, ਉਹਨਾਂ ਦੀ ਜ਼ਿੰਦਗੀ 'ਚ ਕਿਸੇ ਚੀਜ਼ ਦੀ ਥੋੜ ਨਾ ਹੋਵੇਗੀ। ਪਰਮੇਸ਼ਰ ਆਪਣੀ ਕਿਰਪਾ, ਆਪਣੀ ਦਇਆ ਦੇ ਨਾਲ ਹਰ ਇੱਕ ਨੂੰ ਬਲੈਸ ਜ਼ਰੂਰ ਕਰੇਗਾ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਪੂਰੇ ਹੀ ਘਰ ਪਰਿਵਾਰ ਖੁਦਾਵੰਦ ਦੀ ਹਜ਼ੂਰੀ 'ਚ ਆਉਂਦੇ ਹਾਂ ਅਤੇ ਪਰਮੇਸ਼ਰ ਦੇ ਵੱਡੇ ਕੰਮਾਂ ਦੀ ਮਹਿਮਾ ਕਰਦੇ ਹੋਏ ਅੱਜ ਸਭ ਖੁਦਾਵੰਦ ਦੀ ਪਾਕ ਹਜ਼ੂਰੀ ਵਿੱਚ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਹਾਂ। ਮਹਾਨ ਖੁਦਾਵੰਦ, ਸਾਮਰਥੀ ਪਿਆਰੇ ਪਰਮੇਸ਼ਰ ਪ੍ਰਭੂ ਜੀ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ ਕਰਦੇ ਪ੍ਰਭੂ ਯਹੋਵਾ। ਅੱਜ ਦੇ ਦਿਨ, ਅੱਜ ਦੀ ਕਿਰਪਾ ਲਈ ਪਿਤਾ ਪਰਮੇਸ਼ਰ ਖੁਦਾ, ਤੁਹਾਡੀ ਮਹਿਮਾ, ਤੁਹਾਡੀ ਆਰਾਧਨਾ, ਤੁਹਾਡੀ ਭਗਤੀ ਪਿਤਾ ਪਰਮੇਸ਼ਰ ਅਸੀਂ ਸਭ ਦੇ ਸਭ ਮਿਲ ਕੇ ਆਪਣੀਆਂ ਜ਼ੁਬਾਨਾਂ ਤੋਂ ਕਰਦੇ ਹਾਂ ਪ੍ਰਭੂ ਜੀ। ਸੱਚਮੁੱਚ ਤੁਸੀਂ ਮਹਾਨ ਅਤੇ ਦਇਆਵਾਨ ਪਰਮੇਸ਼ਰ ਹੋ ਖੁਦਾ, ਤੁਸੀਂ ਕਿਰਪਾ ਕਰਨ ਵਾਲੇ ਅਤਿ ਪਵਿੱਤਰ ਪਰਮੇਸ਼ਰ ਹੋ ਪ੍ਰਭੂ ਜੀ। ਤੁਹਾਡੀ ਕਿਰਪਾ ਹੁਣ ਤੋਂ ਲੈ ਕੇ ਸਦਾ ਤੱਕ ਪੂਰੇ ਪਰਿਵਾਰਾਂ ਤੇ ਮੰਗਦੇ ਹਾਂ ਪ੍ਰਭੂ ਯਹੋਵਾ। ਪੂਰੇ ਹੀ ਘਰਾਣੇ ਯੀਸ਼ੂ ਨਾਮ 'ਚ ਬਲੈਸ ਕੀਤੇ ਜਾਣ ਖੁਦਾਵੰਦ, ਹਰ ਇੱਕ ਦੀਆਂ ਥੋੜਾਂ ਪੂਰੀਆਂ ਕੀਤੀਆਂ ਜਾਣ। ਤੁਹਾਡਾ ਪਵਿੱਤਰ ਅਤੇ ਸਵਰਗੀ ਸੱਜਾ ਫਤਿਹਮੰਦ ਹੱਥ ਹਰ ਇੱਕ ਦੇ ਸਿਰ ਦੇ ਉੱਤੇ ਹੋਵੇ ਖੁਦਾਵੰਦ। ਹੁਣ ਤੋਂ ਲੈ ਕੇ ਸਦਾ ਤੱਕ ਤੁਹਾਡਾ ਪਵਿੱਤਰ ਆਤਮਾ ਸਾਡੀ ਹਿਫਾਜ਼ਤ ਕਰੇ ਪਿਆਰੇ ਪਰਮੇਸ਼ਰ ਖੁਦਾ। ਅੱਜ ਅਸੀਂ ਜਿੰਨੇ ਵੀ ਪਰਿਵਾਰ ਤੁਹਾਡੇ ਹਜ਼ੂਰ ਆ ਖੁਦਾਵੰਦ, ਸਾਡੇ ਸਭ ਦੇ ਉੱਤੇ ਤੁਹਾਡੀ ਕਿਰਪਾ, ਤੁਹਾਡੀ ਦਇਆ ਠਹਿਰ ਜਾਵੇ ਪਿਆਰੇ ਪ੍ਰਭੂ ਜੀ।
ਹੁਣ ਤੋਂ ਲੈ ਕੇ ਸਦਾ ਤੱਕ ਤੁਹਾਡਾ ਰੂਹ ਪਾਕ ਸਾਡੀ ਮਦਦ ਕਰੇ ਪਿਆਰੇ ਪਰਮੇਸ਼ਰ ਖੁਦਾ। ਸੱਚਮੁੱਚ ਅਸੀਂ ਸਭ ਦੇ ਸਭ ਤੁਹਾਡੇ ਰਾਜ, ਤੁਹਾਡੀ ਕਿਰਪਾ 'ਚ ਵਧਦੇ ਫੈਲਦੇ ਔਰ ਤਰੱਕੀ ਕਰਦੇ ਜਾਈਏ। ਸਾਡੀ ਜ਼ਿੰਦਗੀ ਦਾ ਮਕਸਦ ਤੁਹਾਡੇ ਨਾਮ ਨੂੰ ਵਡਿਆਈ ਦੇਣਾ ਹੋਵੇ ਪਿਆਰੇ ਪ੍ਰਭੂ ਯਹੋਵਾ। ਅਸੀਂ ਕਦੇ ਵੀ ਛੱਡੇ ਅਤੇ ਤਿਆਗੇ ਨਾ ਜਾਈਏ ਪ੍ਰਭੂ ਜੀ, ਪਰ ਅਸੀਂ ਸਭ ਦੇ ਸਭ ਤੁਹਾਡੇ ਰਾਜ ਵਿੱਚ ਵਧਦੇ ਔਰ ਤਰੱਕੀ ਕਰਦੇ ਜਾਈਏ। ਸਾਡੀ ਜ਼ਿੰਦਗੀ ਦਾ ਮਕਸਦ ਪ੍ਰਭੂ ਯਹੋਵਾ ਤੁਹਾਡੇ ਹੀ ਰਾਜ, ਤੁਹਾਡੀ ਕਿਰਪਾ ਤੇ ਦਇਆ ਦੇ ਵਿੱਚ ਵਧਣਾ ਤੇ ਫੈਲਣਾ ਹੋਵੇ ਪਿਤਾ। ਸਾਡੀਆਂ ਥੁੜਾਂ ਨੂੰ ਪੂਰੀਆਂ ਕਰਨਾ, ਸਾਡੀ ਮਦਦ ਕਰਨਾ ਪਿਤਾ ਪਰਮੇਸ਼ਰ, ਸਾਨੂੰ ਆਪਣੇ ਲਹੂ ਦੇ ਵਸੀਲੇ ਬਲੈਸ ਕਰਨਾ। ਅੱਜ ਜਿੰਨੇ ਵੀ ਪਰਿਵਾਰ ਤੁਹਾਡੇ ਹਜ਼ੂਰ ਨੇ ਖੁਦਾ, ਹਰ ਪਰਿਵਾਰ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਪਿਆਰੇ ਪ੍ਰਭੂ ਜੀ। ਹੁਣ ਤੋਂ ਲੈ ਕੇ ਸਦਾ ਤੱਕ ਤੁਹਾਡੀ ਕਿਰਪਾ, ਤੁਹਾਡੀ ਦਇਆ ਨੂੰ ਮੰਗਦੇ ਪਿਤਾ ਪਰਮੇਸ਼ਰ ਖੁਦਾ। ਤੁਹਾਡੇ ਲਹੂ ਦੀਆਂ ਵਾੜਾਂ ਪੂਰੇ ਪਰਿਵਾਰਾਂ ਦੇ ਚਾਰ ਚੁਫੇਰੇ ਲਗਾਉਂਦੇ ਖੁਦਾ। ਅੱਜ ਉਹਨਾਂ ਨੂੰ ਹਰ ਇੱਕ ਰੋਗ, ਹਰ ਬਿਮਾਰੀ, ਹਰ ਪਰੇਸ਼ਾਨੀ ਤੋਂ ਆਜ਼ਾਦ ਕਰੋ ਖੁਦਾ। ਖਾਸ ਕਰਕੇ ਦੁਆ ਕਰਦੇ ਆ ਗਿਲਟੀਆਂ ਤੇ ਰਸੌਲੀਆਂ ਤੋਂ ਛੁਟਕਾਰੇ ਲਈ ਪਿਤਾ ਪਰਮੇਸ਼ਰ ਖੁਦਾਵੰਦ। ਜਿਨ੍ਹਾਂ ਦੀ ਵੀ ਜ਼ਿੰਦਗੀ 'ਚ ਗਿਲਟੀਆਂ ਨੇ ਪਿਤਾ ਪਰਮੇਸ਼ਰ ਖੁਦਾ, ਕਿਸੇ ਵੀ ਜਗ੍ਹਾ ਤੇ ਰਸੌਲੀ ਹੈ ਪ੍ਰਭੂ ਜੀ, ਹਰ ਗਿਲਟੀ, ਹਰ ਰਸੌਲੀ ਯੀਸ਼ੂ ਨਾਮ ਦੇ ਵਿੱਚ ਦੂਰ ਕੀਤੀ ਜਾਵੇ ਪ੍ਰਭੂ ਜੀ। ਤੁਹਾਡੀ ਅਤਿ ਪਵਿੱਤਰ ਕਿਰਪਾ ਤੇ ਦਇਆ ਇਹਨਾਂ ਦੇ ਉੱਤੇ ਹੋ ਜਾਵੇ ਪਿਤਾ ਪਰਮੇਸ਼ਰ ਖੁਦਾਵੰਦ। ਤੁਹਾਡਾ ਰੂਹ ਪਾਕ ਇਹਨਾਂ ਦੀ ਮਦਦ, ਸਹਾਇਤਾ ਔਰ ਅਗਵਾਈ ਕਰੇ ਪਿਆਰੇ ਪਰਮੇਸ਼ਰ ਖੁਦਾਵੰਦ। ਤੁਹਾਡੀ ਪਵਿੱਤਰ ਆਤਮਾ ਦੀ ਸਾਮਰਥ ਇਹਨਾਂ ਦੇ ਉੱਤੇ ਹੋਵੇ ਪਿਤਾ ਪਰਮੇਸ਼ਰ ਖੁਦਾ। ਹਰ ਇੱਕ ਦੀ ਜ਼ਿੰਦਗੀ ਅੱਜ ਤੁਹਾਡੇ ਨਾਮ ਦੇ ਵਸੀਲੇ ਬਦਲ ਜਾਵੇ ਪਿਆਰੇ ਪਰਮੇਸ਼ਰ। ਤੁਸੀਂ ਆਜ਼ਾਦ ਕਰਨ ਵਾਲੇ, ਕਿਰਪਾ ਕਰਨ ਵਾਲੇ ਮਹਾਨ ਪਰਮੇਸ਼ਰ ਹੋ ਖੁਦਾ। ਤੁਹਾਡੀ ਕਿਰਪਾ, ਤੁਹਾਡੀ ਦਇਆ ਪੂਰੇ ਪਰਿਵਾਰਾਂ ਤੇ ਮੰਗਦੇ ਪਿਤਾ ਪਰਮੇਸ਼ਰ। ਹਰ ਇੱਕ ਰੋਗ, ਹਰ ਬੰਧਨ, ਹਰ ਵਬਾ, ਹਰ ਬਿਮਾਰੀ ਤੋਂ ਆਜ਼ਾਦ ਕਰਦੇ ਆ। ਤੁਹਾਡੇ ਪਾਕ ਜ਼ਿੰਦਾ ਤਾਕਤਵਰ ਲਹੂ ਦੀਆਂ ਵਾੜਾਂ ਪੂਰੇ ਪਰਿਵਾਰਾਂ ਦੇ ਚਾਰ ਚੁਫੇਰੇ ਲਗਾਉਂਦੇ ਖੁਦਾਵੰਦ। ਤੁਹਾਡੀ ਬਰਕਤ, ਤੁਹਾਡੀ ਆਸ਼ੀਸ਼ ਨੂੰ ਮੰਗਦੇ ਖੁਦਾਵੰਦ। ਹਰ ਬੰਧਨ, ਹਰ ਵਬਾ, ਹਰ ਬਿਮਾਰੀ, ਹਰ ਪਰੇਸ਼ਾਨੀ ਤੋਂ ਆਜ਼ਾਦ ਕਰਦੇ ਖੁਦਾਵੰਦਾ। ਤੁਹਾਡੇ ਰਹਿਮ, ਤੁਹਾਡੇ ਫਜ਼ਲ ਨੂੰ ਰਿਲੀਜ਼ ਕਰਦੇ ਪਿਆਰੇ ਪਰਮੇਸ਼ਰ ਖੁਦਾਵੰਦ। ਹੁਣ ਤੋਂ ਲੈ ਕੇ ਸਦਾ ਤੱਕ ਤੁਹਾਡੀ ਸਵਰਗੀ ਸੱਚੀ ਸ਼ਾਂਤੀ ਨੂੰ ਮੰਗਦੇ ਪਿਤਾ ਪਰਮੇਸ਼ਰ ਖੁਦਾਵੰਦ। ਹਰ ਪਰੇਸ਼ਾਨੀ ਨੂੰ ਦੂਰ ਕਰਦੇ ਹੋਏ ਪ੍ਰਾਰਥਨਾ ਯੀਸ਼ੂ ਨਾਮ 'ਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।